904 ਉਮੀਦਵਾਰਾਂ 'ਚੋਂ ਹਰਸਿਮਰਤ ਬਾਦਲ ਸਭ ਤੋਂ ਅਮੀਰ, ADR ਦੀ ਰਿਪੋਰਟ 'ਚ ਹੋਇਆ ਖੁਲਾਸਾ, 7 ਕਰੋੜ ਦੇ ਗਹਿਣੇ, ਪਿਛਲੇ 5 ਸਾਲਾਂ 'ਚ 11 ਕਰੋੜ ਵਧੀ ਜਾਇਦਾਦ। ਅੰਮ੍ਰਿਤਾ ਵੜਿੰਗ ਬੋਲੇ, ਜੇ ਪਰਮਾਤਮਾ ਨੇ ਰਾਜਾ ਵੜਿੰਗ ਦਾ ਦਾਣਾ ਪਾਣੀ ਲੁਧਿਆਣੇ 'ਚ ਲਿਖਿਆ ਹੋਵੇਗਾ ਤਾਂ ਇੱਥੇ ਵੀ ਸਾਡਾ ਘਰ ਬਣ ਜਾਵੇਗਾ। ਹਰਮੀਤ ਸਿੰਘ ਕਾਲਕਾ ਬੋਲੇ, ਸਿੱਖ ਕੌਮ ਨਾਲ ਪਿਆਰ ਅਤੇ ਇੱਜ਼ਤ ਕਰਨ ਵਾਲਿਆਂ ਨੂੰ ਚੁਣੋ, ਪਿੱਠ 'ਚ ਛੁਰਾ ਮਾਰਨ ਵਾਲਿਆਂ ਨੂੰ ਨਹੀਂ। ਜਲੰਧਰ 'ਚ ਵਧਿਆ ਆਮ ਆਦਮੀ ਪਾਰਟੀ ਦਾ ਪਰਿਵਾਰ, ਸੀਐਮ ਭਗਵੰਤ ਮਾਨ ਦੀ ਅਗਵਾਈ 'ਚ ਕਾਂਗਰਸ ਅਤੇ ਭਾਜਪਾ ਦੇ ਕਈ ਆਗੂਆਂ ਨੇ ਫੜਿਆ ਆਪ ਦਾ ਪੱਲਾ। ਸੁਨੀਲ ਜਾਖੜ ਨੇ ਚੋਣ ਕਮਿਸ਼ਨ ਨੂੰ ਲਿਖਿਆ ਪੱਤਰ, 100% ਵੀਡੀਓਗ੍ਰਾਫੀ ਦੀ ਕੀਤੀ ਮੰਗ, ਕੇਂਦਰੀ ਬਲਾਂ ਦੀ ਤਾਇਨਾਤੀ ਦੀ ਵੀ ਕੀਤੀ ਅਪੀਲ। ਬਠਿੰਡਾ 'ਚ ਮਾਮੇ ਦੀ ਗੱਲ ਮੰਨ ਕੇ ਪਾਰਸ ਗਰਗ ਨੇ ਸ਼ੁਰੂ ਕੀਤੀ ਸੀ UPSC ਲਈ ਤਿਆਰੀ, ਜਦੋਂ ਪ੍ਰੀਖਿਆ ਕਰ ਲਈ ਪਾਸ ਤਾਂ ਮਾਪਿਆਂ ਦੀਆਂ ਅੱਖਾਂ 'ਚੋਂ ਨਹੀਂ ਰੁਕ ਰਹੇ ਖੁਸ਼ੀ ਦੇ ਹੰਝੂ। ਫਤਿਹਗੜ੍ਹ ਸਾਹਿਬ 'ਚ ਨਾਕਾਬੰਦੀ ਦੌਰਾਨ 1000 ਕਿਲੋ ਭੁੱਕੀ ਸਮੇਤ ਨਸ਼ਾ ਤਸਕਰ ਕਾਬੂ। ਮੈਰਿਜ ਸਰਟੀਫਿਕੇਟ ਲਈ ਹੁਣ ਲਾੜਾ ਲਾੜੀ ਨੂੰ ਦੇਣਾ ਹੋਵੇਗਾ ਦਾਜ ਦਾ ਵੇਰਵਾ, ਨਵੀਆਂ ਹਦਾਇਤਾਂ ਜਾਰੀ, ਦਾਜ ਸੰਬੰਧੀ ਹਲਫੀਆ ਬਿਆਨ ਕੀਤਾ ਲਾਜ਼ਮੀ। 1 ਜੂਨ ਤੱਕ ਜਿਉਂਦਾ ਰਿਹਾ ਤਾਂ ਜ਼ਰੂਰ ਮਿਲਾਂਗੇ, ਕਿਸਾਨਾਂ ਤੋਂ ਮੁਆਫ਼ੀ ਮੰਗ ਭਾਵੁਕ ਹੋ ਗਏ ਹੰਸਰਾਜ ਹੰਸ। ਜਾਮਨੀ ਗੋਮਰ ਬੋਲੇ, ਪੂਰੇ ਪੰਜਾਬ 'ਚ ਨਸ਼ੇ ਨੂੰ ਖਤਮ ਕਰਨ ਦਾ ਇੱਕੋ ਇੱਕ ਹੱਲ ਹੈ, ਨੌਜਵਾਨਾਂ ਨੂੰ ਮਿਲੇ ਰੋਜ਼ਗਾਰ।